ਤੇ ਆਪਾਂ ਅੱਜ ਚੱਲੇ ਆ ਵੱਡਾ ਘੱਲੂਘਾਰਾ ਕੁੱਪ ਰਹੀੜੇ ਤੇ ਤੇ ਆਪਣੇ ਸੱਜਣ ਮਿੱਤਰ ਆਉਣੇ ਆ ਉੱਧਰੋਂ, ਉਹਨਾਂ ਨੂੰ ਮਿਲਣਾ ਗਾ ਤੇ ਉਹ ਉੱਧਰੋਂ ਆ ਰਹੇ ਆ ਤੇ ਤੁਹਾਡੀ ਜਾ ਕੇ ਮੁਲਾਕਾਤ ਕਰਾਉਣੇ ਆ ਉਹਨਾਂ ਨੇ। ਤੇ ਚਾਲੇ ਪਾਉਣੇ ਆਪਾਂ ਘਰ ਤੋਂ ਤੇ ਚੱਲ ਪਏ ਤੋਂ ਆਪਾਂ ਸਾਢੇ ਦਸ, ਸਾਢੇ ਦਸ ਚੱਲ ਪਏ। ਇੱਕ ਸਕਾਊਟ ਖੜਾ ਤੇ ਆ ਬਰਗਾ ਮਾਊਂਟ ਤੇ ਸੱਜਣ ਮਿੱਤਰ ਅੱਜ ਸਾਡੇ ਨਾਲ ਨਵਾਂ ਗਾ ਤੇ ਪਿੰਡ ਚੋਂ ਹਜੇ ਚਾਲੇ ਪਾਉਣ ਹੀ ਲੱਗੇ ਸੀਗੇ ਤੇ ਜਰੀ ਡਾਕ ਦੇ ਵਿੱਚੋਂ ਫੋਨ ਆ ਗਿਆ, ਕਹਿੰਦੇ ਭਾਈ ਤੁਹਾਡੀ ਬੁੱਕ ਆ ਗਈ। ਤੇ ਬੁੱਕ ਦੀ ਅਸੀਂ ਤੁਹਾਨੂੰ ਝਾਕੀ ਦਿਖਾਉਣੇ ਇੱਕ ਕਰੀ ਹੋਈ ਆ ਮੁੰਡੇ ਦੀ, ਨਿਕਲ ਨਾ ਜਾਵੇ ਬਸ।
ਥੋੜੀ ਬਚਾ ਕੇ ਖੋਲਣੀ ਪੈਂਦੀ।
ਦਿਖਾਓ ਜੀ ਝਾਕਾ ਕਿਤਾਬ ਦਾ, ਦਿਖਾਇਓ ਅੱਗੇ ਤੋਂ ਫਿਰ।
ਦੇਖੋ।
ਲਓ ਜੀ ਮੰਗਾ ਲਈ ਆਪਾਂ ਵੀ ਫਿਰ ਕਿਤਾਬ ਦੇਵ ਬਾਈ ਵਾਲੀ, ਪੜ੍ਹਦੇ ਆਂ ਫਿਰ ਕਿਸੇ ਸਫ਼ਰਾਂ ਤੇ ਜਾ ਕੇ। ਲਓ ਜੀ ਆਪਾਂ ਪਹੁੰਚ ਗਏ ਸੀ ਸੰਦੌੜ ਤੇ ਸੰਦੌੜ ਤੋਂ ਅੱਗੇ ਚੱਲਦੇ ਆਂ ਫੇਰ ਪਿੰਡਾਂ ਵਿੱਚ ਦੀ। ਲਓ ਜੀ ਆਪਾਂ ਪਹੁੰਚ ਗਏ ਪਿੰਡ ਝਨੇਰ। ਕਿੱਥੇ ਆ ਗਏ?
ਨਹੀਂ ਵੀਰੇ।
ਝਨੇਰ ਪਿੰਡ ਆ ਗਏ ਭਾਈ, ਝਨੇਰ। ਸੰਦੌੜ ਲੱਗਿਆ ਏ ਤੇ ਇਸ ਤੋਂ ਬਾਅਦ ਅਸੀਂ ਧਲੇਰ ਹੋ ਕੇ ਫਿਰ ਜਿੱਤਾਂ ਵਾਲਾ ਕੁੱਪ। ਲਓ ਜੀ ਆਪਾਂ ਪਹੁੰਚ ਗਏ ਛੋਟੀ ਧਲੇਰ। ਧਲੇਰ ਤੋਂ ਚੱਲਦੇ ਆਂ ਕੰਗਣ ਵਾਲ, ਬਸ ਕੰਗਣ ਵਾਲ ਤੋਂ ਫਿਰ ਜਿੱਤਾਂ ਵਾਲ ਕੰਨੀ ਨੂੰ ਕੱਢ ਦੇਣਾ। ਲਓ ਜੀ ਆਪਾਂ ਪਹੁੰਚ ਗਏ ਪਿੰਡ ਕੰਗਣਵਾਲ। ਕੰਗਣਵਾਲ ਤੋਂ ਬਾਅਦ ਇੱਧਰ ਜਿੱਤਵਾਲ ਵੱਲ ਦੀ ਜਾ ਕੇ ਕੁੱਪ। ਛੋਟੀ ਬੌੜਾਈ ਪਿੰਡ ਆ ਗਏ ਆਪਾਂ, ਛੋਟੀ ਬੌੜਾਈ, ਛੋਟੀ ਬੌੜਾਈ ਪਿੰਡ ਆ ਗਏ। ਇੱਧਰ ਹੀ ਪਹੁੰਚ ਚੁੱਕੇ ਆ ਪਿੰਡ ਰਹੀੜੇ ਤੇ ਗੁਰਦੁਆਰਾ ਸਾਹਿਬ ਪਿੰਡ ਤੋਂ ਬਾਹਰ ਬਾਹਰ ਦਿਖ ਰਿਹਾ ਸੀ ਤੇ ਕਰਵਾਉਣੇ ਆ ਜਾ ਕੇ ਤੁਹਾਨੂੰ ਦੱਸ। ਇਹ ਰਹੀੜਾ ਪਿੰਡ ਆ ਨਾ ਵੀਰੇ? ਰਹੀੜਾ। ਕਰੋ ਦਰਸ਼ਨ, ਰਹੀੜੇ ਪਹੁੰਚ ਗਏ। ਪੈਂਤੀ ਹਜ਼ਾਰ ਸ਼ਹੀਦ ਸਿੰਘਾਂ ਦੀ ਮਹਾਨ ਧਰਤੀ ਵਾਹਿਗੁਰੂ ਜੀ, ਸਤਾਰਾਂ ਸੌ ਬਾਹਠ ਈਸਵੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਵੇਲੇ। ਤੇ ਪਿੰਡ ਤੋਂ ਬਾਹਰ ਦੀ ਹੋ ਕੇ ਇਹ ਬਹੁਤ ਸੋਹਣਾ ਸਥਾਨ ਬਾਹਰ ਬਾਹਰ ਬਣਿਆ ਹੋਇਆ ਹੈਗਾ, ਬਹੁਤ ਹੀ ਸੋਹਣੀ ਸ਼ਾਨਦਾਰ ਇਮਾਰਤ pind roheeda। ਨਾਲ ਸੱਜਣ ਮਿੱਤਰ ਆਇਆਂ ਨੂੰ। ਇਤਿਹਾਸ।
ਤੇ ਜੋ ਤੁਸੀਂ ਇਹ ਬੋਰਡ ਦੇਖ ਰਹੇ ਹੋ, ਇਹ ਇਤਿਹਾਸ ਇੱਥੇ ਆਪਣੇ ਗੁਰਦੁਆਰਾ ਸਾਹਿਬ ਸ਼ਹੀਦਾਂ ਦਾ ਹੈ ਤੇ ਜ਼ਰੂਰ ਪੜ੍ਹਿਓ ਇਸ ਨੂੰ ਜ਼ੂਮ ਕਰਕੇ ਤੇ ਕੋਸ਼ਿਸ਼ ਕਰੀ ਅਸੀਂ ਦਿਖਾਉਣ ਦੀ ਆਪ ਜੀ ਨੂੰ। ਇੱਧਰ ਉਹ ਢਾਬ ਬਣੀ ਹੋਈ ਆ ਜਿੱਥੇ ਸਿੰਘ ਸ਼ਹੀਦ ਸਿੰਘਣੀਆਂ ਬੱਚੇ ਸ਼ਹੀਦ ਹੋਏ ਆ ਤੇ ਉਹ ਸਾਹਮਣੇ ਨਿਸ਼ਾਨ ਸਾਹਿਬ। ਵਾਹਿਗੁਰੂ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਅੱਜ ਇੱਕ ਬਹਾਨੇ ਨਾਲ ਸਬੱਬ ਬਣਿਆ ਗਾ ਹਨਾ, ਇੱਕ ਵਿਧੀ ਬਣਦੀ ਹੁੰਦੀ ਆ, ਕਿਉਂਕਿ ਅੱਜ ਆਪਣਾ ਜਨਮ ਦਿਨ ਵੀ ਆ ਤੇ ਬਾਬਾ ਜੀ ਨੇ ਸਿੰਘਾਂ ਸ਼ਹੀਦਾਂ ਨੇ ਸਥਾਨ ਤੇ ਬੁਲਾ ਵੀ ਲਿਆ ਤੇ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ, ਤਰੱਕੀਆਂ ਬਖਸ਼ਣ। ਆਪਾਂ ਵੇਟ ਕਰ ਰਹੇ ਹਾਂ ਕਮਲ ਸ਼ੇਰਗੜ੍ਹ ਦੀ ਤੇ ਆਪਣੇ ਸੱਜਣ ਮਿੱਤਰ ਨੇ ਆਪਣੇ ਨਾਲ ਜੁੜੇ ਆ, ਪੇਜ ਤੋਂ ਜੁੜੇ ਆ ਤੇ ਉਹਨਾਂ ਨੇ ਖਨੌਰੀ ਬਾਰਡਰ ਕੋਲੋਂ ਆਉਣਾ। ਦੇਖ ਲਓ, ਖਨੌਰੀ ਬਾਰਡਰ ਦੇ ਕੋਲੋਂ ਆਉਣਾ ਉਹਨਾਂ ਨੂੰ। ਇੱਕ ਸਾਈਡ ਇੱਕ ਸੌ ਅੱਠ ਕਿਲੋਮੀਟਰ। ਉਹੀ ਉਦੋਂ ਦੀ ਪੁਰਾਣੇ ਸਮੇਂ ਦੀ ਉਹੀ ਢਾਬ ਤੇ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਬਹੁਤ ਉੱਚਾ ਬਣਿਆ ਹੋਇਆ ਇਹ ਉੱਤੋਂ। ਤੇ ਇਸ ਤੋਂ ਬਾਅਦ ਇੱਧਰਲੀ ਸਾਈਡ ਨੂੰ ਸਾਹਮਣੇ ਮੇਨ ਗੇਟ ਤੇ ਆਹ ਖੜ੍ਹੇ ਆ ਆਪਣੇ ਸਾਈਕਲ। ਕਰੋ ਜੀ ਦਰਸ਼ਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ। ਚੜ੍ਹਦੀ ਕਲਾ ਸਿੰਘਾਂ ਸ਼ਹੀਦਾਂ ਦੇ ਸਥਾਨਾਂ ਦੀਆਂ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ। ਤੇ ਕਰੋ ਦਰਸ਼ਨ ਹੁਣ ਦਰਬਾਰ ਸਾਹਿਬ ਜੀ ਦੇ, ਪੂਰਾ ਖੁੱਲ੍ਹਾ ਦਰਬਾਰ ਹਾਲ। ਵਾਹਿਗੁਰੂ। pind roheeda, ਵੱਡਾ ਘੱਲੂਘਾਰਾ, ਸਿੰਘ ਸ਼ਹੀਦ।
ਤੇ ਆ ਜਾਓ ਹੁਣ ਇੱਕ ਵਾਰੀ ਬਾਹਰੋਂ ਤੁਹਾਨੂੰ ਦਿੱਖ ਦਿਖਾ ਰਹੇ ਹਾਂ ਗੁਰੂ ਘਰ ਦੇ ਇਮਾਰਤ ਦੀ। ਇਹ ਸਾਹਮਣੇ ਡਿਉਢੀ ਹੈ ਐਂਟਰ ਹੋਣ ਸਾਰ, ਤੇ ਆਹ ਬਾਹਰਲਾ ਦ੍ਰਿਸ਼। ਉਹਦੇ ਉੱਪਰ ਜਿਹੜਾ ਨਿਸ਼ਾਨ ਸਾਹਿਬ ਬਣਿਆ ਹੋਇਆ ਇੱਥੇ, ਆਹ ਪੁਰਾਣੀ ਢਾਬ ਆ ਸਾਰੀ ਇੱਥੇ। ਕਿਉਂ ਆਪਾਂ ਉਹ ਥੱਲੇ ਵਾਲੀ ਸਾਈਡ ਤੋਂ ਆਏ ਹਾਂ, ਜਿਹੜਾ ਸਾਹਮਣੇ ਤੁਹਾਨੂੰ ਦਿਖ ਰਿਹਾ, ਇਹ ਪੂਰੀ ਉੱਚੀ ਢਾਬ ਬਣੀ ਹੋਈ ਹੈ ਇਹ ਪਹਿਲਾਂ ਉਹੀ ਪੁਰਾਣੇ ਸਮੇਂ ਦੇ ਵਿੱਚ। ਤੇ ਆਹ ਹੁੰਦਾ ਰਸਤਾ, ਆਪਾਂ ਥੱਲੇ ਨੂੰ ਉਤਰਦੇ ਜਾਂਦੇ, ਕਾਫੀ ਉੱਚੀ ਬਣੀ ਹੋਈ ਆ ਤਾਂ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਨਾਲੋਂ। ਇੱਥੋਂ ਇਹ ਪੁਰਾਣੀ ਢਾਬ ਬਣੀ ਹੋਈ ਆ ਸਾਰੀ, ਐਵੇਂ ਉੱਤੇ ਨੂੰ ਆ, ਕਾਫੀ ਥੱਲੇ ਨੂੰ ਢਲਾਇਆ ਢਾਲ ਆਉਂਦੀ ਆ ਕਾਫੀ। ਤੇ ਉਹ ਸਾਹਮਣੇ ਨਿਸ਼ਾਨ ਸਾਹਿਬ। ਤੇ ਪਹੁੰਚੇ ਆਪਣੇ ਕੋਲੇ ਕਮਲ ਸ਼ੇਰਗੜ੍ਹ ਜੀ, ਜੋ ਆਪਣੇ ਚਲੋ ਪੇਜ ਨਾਲ ਵੀ ਜੁੜੇ ਆ ਤੇ ਸਾਈਕਲਿੰਗ ਨਾਲ ਵੀ ਜੁੜੇ ਆ, ਤੇ ਇਹਨਾਂ ਦੀ ਵੇਟ ਕਰ ਰਹੇ ਸੀ ਤੇ ਸਾਡਾ ਸਬੱਬ ਬਣਿਆ ਸੀ, ਆਪਾਂ ਕੱਲ੍ਹ ਹੀ ਗੱਲਬਾਤ ਕਰੀ ਸੀ, ਹੈ ਨਾ ਜੀ? ਹੋਰ ਠੀਕ ਠਾਕ ਹੋ?
ਹਾਂ, ਕੱਲ੍ਹ ਸ਼ਾਮੀ ਗੱਲ ਹੋਈ ਸੀ।
ਚੜ੍ਹਦੀ ਕਲਾ ਜੀ?
ਹਾਂ, ਬਿਲਕੁਲ ਚੱਲਦੀ ਕਲਾ।
ਠੀਕ ਹੈ ਜੀ। ਕਿੰਨੇ ਕੁ ਵਜੇ ਚੱਲੇ ਸੀ ਤੁਸੀਂ?
ਮੈਂ ਚੱਲਿਆ ਸੀ ਸਵਾ ਕੁ ਛੇ ਵਜੇ ਦੇ ਨੇੜੇ।
ਠੀਕ ਹੈ ਜੀ। ਤੇ ਆਪਣਾ ਕਿੱਥੇ ਪੈ ਜਾਂਦਾ ਇਹ ਮਾੜਾ ਜਿਹਾ ਇੱਕ ਆਪਣੇ ਸਾਰੇ ਜਿਹੜੇ ਸੱਜਣ ਮਿੱਤਰ ਨੇ ਦੱਸਿਓ ਇੱਕ ਵਾਰ ਉਹਨਾਂ ਨੇ।
ਹਾਂ, ਆਪਣਾ ਪਿੰਡ ਹੈਗਾ ਸ਼ੇਰਗੜ੍ਹ ਤੇ ਖਨੌਰੀ ਬਾਰਡਰ ਦੇ ਬਿਲਕੁਲ ਨਾਲ ਹੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਉਹ ਹਰਿਆਣੇ ਦੇ ਬਾਰਡਰ ਤੇ।
ਠੀਕ ਹੈ ਜੀ। ਤੇ ਤੁਸੀਂ ਸਾਢੇ ਛੇ ਸਵਾ ਛੇ ਚੱਲੇ ਸੀ ਤੇ ਕਿੰਨੇ ਕੁ ਵਜੇ ਪਹੁੰਚੇ ਜੀ ਆਪਾਂ?
ਤਕਰੀਬਨ ਸਾਢੇ ਕੁ ਬਾਰਾਂ ਵਜੇ ਪਹੁੰਚ ਗਿਆ ਸਾਂ।
ਸਾਢੇ ਕੁ ਬਾਰਾਂ ਪਹੁੰਚ ਗਏ ਜੀ। ਠੀਕ ਆ।
ਸਵਾ ਕੁ ਛੇ ਘੰਟੇ ਲੱਗੇ।
ਬਾਹਰ ਤੁਸੀਂ ਕਿੱਧਰ ਦੀ ਹੋ ਕੇ ਆਏ ਹੋ ਜੀ?
ਵਾਇਆ ਉਹੀ ਪਾਤੜਾਂ, ਸੰਗਰੂਰ, ਧੂਰੀ, ਮਲੇਰਕੋਟਲਾ,
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ। ਤੇ ਪਹੁੰਚੇ
ਵੱਡਾ ਘੱਲੂਘਾਰਾ,
ਵੱਡਾ ਘੱਲੂਘਾਰਾ ਕੁੱਪਰ ਹੀੜਾ ਜੀ।
ਕੋਪਰ ਹੀੜਾ।
ਤੇ
ਇਹ ਤਕਰੀਬਨ ਇੱਕ ਸੌ ਅੱਠ ਕਿਲੋਮੀਟਰ ਪੈ ਗਿਆ ਮੈਨੂੰ ਘਰੋਂ।
ਤੁਹਾਨੂੰ ਇੱਕ ਸੌ ਅੱਠ ਜੀ ਇੱਕ ਸਾਈਡ ਇੱਕ ਸਾਈਡ ਪੈ ਗਿਆ ਜੀ।
ਹਾਂ, ਪੂਰਾ ਇੱਕ ਸੌ ਇੱਕ ਸੌ ਅੱਠ ਪਲੱਸ ਹੈ ਇੱਕ ਸਾਈਡ।
ਦੇਖ ਲਓ ਜੀ, ਬਹੁਤ ਬਹੁਤ
ਆਉਣ ਜਾਣ ਦੋ ਸੌ ਸੋਲਾਂ, ਸਾਢੇ ਸੋਲਾਂ ਹੋ ਜਾਣਾ।
ਠੀਕ ਹੈ ਜੀ, ਠੀਕ ਹੈ। ਤੇ ਬਹੁਤ ਹਿੰਮਤ ਮਾਰੀ ਜੀ ਤੁਸੀਂ। ਚਲੋ ਬਾਕੀ ਬੁਲਾਉਣ ਵਾਲੇ ਸਿੰਘ ਸ਼ਹੀਦ ਨੇ।
ਹਾਂਜੀ ਹਾਂ, ਬਿਲਕੁਲ, ਇਹ ਮਹਾਰਾਜ ਦੀ ਕਿਰਪਾ, ਉਹਨੇ ਬੁਲਾਇਆ।
ਹਾਂਜੀ ਹਾਂ, ਕਿਰਪਾ ਜੀ ਮਹਾਰਾਜ ਦੀ, ਤੇ ਉਹਨਾਂ ਨੇ ਬੁਲਾਇਆ, ਸੱਦਾ ਸੱਦਿਆ ਹੈ ਨਾ ਜੀ।
ਬਿਲਕੁਲ ਬਿਲਕੁਲ।
ਤੇ ਬਾਕੀ ਆਪਾਂ ਵੀ ਚਲੋ ਕੱਲ੍ਹ ਜਿਵੇਂ ਫੋਨ 'ਤੇ ਗੱਲਬਾਤ ਹੋਈ ਸੀਗੀ ਆਪਣੀ, ਤੇ ਉਹਦੇ ਸਬੱਬ ਦੇ ਹਿਸਾਬ ਨਾਲ ਜਿਵੇਂ ਚਲੋ ਪਹੁੰਚ ਗਏ ਟਾਈਮ ਨਾਲ ਹੀ, ਟਾਈਮ ਨਾਲ ਪਹੁੰਚ ਗਏ।
ਬਿਲ ਹਾਂ ਬਿਲਕੁਲ ਸਹੀ।
ਚਲੋ ਠੀਕ ਆ ਜੀ, ਫਿਰ ਹੋ ਹੋ ਗਏ ਦਰਸ਼ਨ ਮੇਲੇ ਸੋਹਣੇ ਜੀ।
ਹਾਂ, ਠੀਕ ਹੈ ਜੀ, ਓਕੇ।
ਪਹਿਲੀ ਵਾਰ ਆਏ ਹੋ ਤੁਸੀਂ ਸਥਾਨ 'ਤੇ ਨਾ ਜੀ?
ਹਾਂ ਬਿਲ ਹਾਂ, ਇਸ ਥਾਂ ਤੇ ਪਹਿਲੀ ਵਾਰ ਆਇਆ। ਮੈਂ ਸੋ ਵੈਸੇ ਹੀ ਕੁਦਰਤੀ ਮਨ ਚ ਆਇਆ ਵੀ ਯਾਰ ਜਾਣਾ ਚਾਹੀਦਾ।
ਠੀਕ ਠੀਕ ਹੈ ਜੀ, ਠੀਕ। ਨਹੀਂ ਨਹੀਂ, ਸਹੀ ਹੈ, ਸਹੀ ਹੈ ਜੀ। ਕਿਉਂ ਆਪਣਾ ਇਤਿਹਾਸ ਹੈ ਜੀ, ਇਤਿਹਾਸ ਨਾਲ ਜੁੜੇ ਆ ਹਨਾ।
ਹਾਂ, ਇਤਿਹਾਸ ਇਤਿਹਾਸ ਨਾਲ ਜੁੜਨਾ ਚਾਹੀਦਾ।
ਹਾਂਜੀ ਹਾਂ। ਤੇ ਜਿੱਦਾਂ ਹੁਣ ਜਿਵੇਂ ਕਹਿ ਦਈਏ ਤੁਸੀਂ ਆਪਾਂ ਇਤਿਹਾਸ ਪੜ੍ਹਿਆ ਸਾਰਾ ਆਹ, ਚਲੋ ਵੀਡੀਓ ਦੇ ਵਿੱਚ ਵੀ ਜਿਹੜੇ ਆਪਣੇ ਸੱਜਣ ਮਿੱਤਰ ਜੁੜੇ ਆ ਉਹਨਾਂ ਨੂੰ ਇਤਿਹਾਸ ਬਾਰੇ ਦਿਖਾਵਾਂਗੇ ਆਪਾਂ ਵੀਡੀਓ 'ਚ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਇਹ ਨਾ ਸਤਾਰਾਂ ਸੌ ਬਾਹਠ ਈਸਵੀ ਦੇ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਦੇ ਸਿਰਾਂ ਦਾ ਮੁੱਲ ਪਾਇਆ ਨਾ, ਉਦੋਂ ਸਾਰੇ ਆਪਣੇ ਜਿੰਨੇ ਵੀ ਇਤਿਹਾਸਕਾਰ ਨੇ ਉਹ ਇਹੀ ਲਿਖਦੇ ਨੇ ਵੀ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਸ਼ਹੀਦ ਹੋਏ ਆ।
ਹਾਂਜੀ ਹਾਂਜੀ। ਪੈਂਤੀ ਹਜ਼ਾਰ।
ਹਾਂਜੀ ਹਾਂ, ਉਹ ਇਸ ਧਰਤੀ ਦੇ ਉੱਤੇ। ਤੇ ਆਪਾਂ ਜਿਹੜੀ ਆ ਢਾਬ ਦਿਖਾਈ ਆ ਸਾਰੇ ਨਾਲ, ਇਹ ਉਹੀ ਪਿਛਲਾ ਪੁਰਾਣਾ ਹੀ ਆ, ਪੁਰਾਤਨ ਹੀ ਆ ਸਾਰਾ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਤੇ ਚਲੋ ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਹਾਂਜੀ ਹਾਂ ਮਿਲੇ, ਅੱਜ ਮਿਲੇ ਤੁਸੀਂ ਸਾਨੂੰ।
ਠੀਕ ਹੈ, ਚੰਗਾ ਜੀ। ਓਕੇ, ਤੁਹਾਡਾ ਧੰਨਵਾਦ। ਹਾਂਜੀ ਹਾਂਜੀ।
ਤੇ ਸਾਈਕਲ ਆਪਾਂ ਉਦੋਂ ਬਾਅਦ ਦਿਖਾਉਂਦੇ ਆ ਜੀ ਫਿਰ ਸਾਰੇ ਨਾ, ਸਾਈਕਲਾਂ ਦੀ ਵੀਡੀਓ ਬਣਾ।
ਹਾਂ ਬਿਲਕੁਲ ਬਿਲਕੁਲ। ਗੁਰਜੀਤ ਸਿੰਘ, ਮੈਂ ਤਾਂ ਵੇਖਿਆ।
ਹਾਂਜੀ ਹਾਂਜੀ। ਤੇ ਆਹ ਉਹ ਸਾਈਕਲ ਆ ਜਿਹੜਾ ਆਪਾਂ ਕਮਲ ਸਿੰਘ ਸ਼ੇਰਗੜ੍ਹ ਨੂੰ ਉਦੋਂ ਪੰਜ ਸੌ ਵੀਹ ਦਿੱਤਾ ਸੀ, ਤੇ ਇਹ ਉਹਦੇ ਤੇ ਅੱਜ ਆਏ ਨੇ ਇੱਕ ਸੌ ਅੱਠ ਕਿਲੋਮੀਟਰ ਇਹਨਾਂ ਨੂੰ ਇੱਕ ਸਾਈਡ ਪੈ ਗਈ। ਤੇ ਕਿਵੇਂ ਰਿਹਾ ਜੀ ਫਿਰ ਇਹਦਾ ਸਫ਼ਰ ਸਾਈਕਲ ਦਾ ਜੀ?
ਸਾਈਕਲ ਬਹੁਤ ਵਧੀਆ ਜੀ, ਮੈਨੂੰ ਤਕਰੀਬਨ ਨਾ ਡੇਢ ਸਾਲ ਹੋ ਗਿਆ ਮੈਨੂੰ ਚਲਾਉਂਦੇ ਨੂੰ,
ਠੀਕ ਆ ਜੀ, ਕੋਈ ਦਿੱਕਤ ਪਰੇਸ਼ਾਨੀ ਇਹਨੇ ਦਿੱਤੀ? ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਅਜੇ ਤੱਕ ਤਾਂ ਕੋਈ ਨਹੀਂ ਹਾਂ ਦਿੱਕਤ ਆਈ।
ਠੀਕ ਹੈ ਠੀਕ ਹੈ ਜੀ। ਤੇ ਜਾਣੀ ਤੁਸੀਂ ਸਪੀਡ ਕਿੰਨੀ ਕੁ ਰੱਖਦੇ ਹੋ ਮੰਨ ਲਓ ਨੋਰਮਲ?
ਸਪੀਡ ਨੋਰਮਲ ਵੀਹ ਤੋਂ ਬਾਈ ਦੇ ਵਿੱਚ ਵਿੱਚ।
ਵੀਹ ਤੋਂ ਬਾਈ ਦੇ ਵਿੱਚ ਵਿੱਚ।
ਲੰਮਾ ਸਫ਼ਰ ਕੱਢਣਾ ਤਾਂ ਵੀਹ ਦੀ ਸਪੀਡ ਬੜੀ ਵਧੀਆ ਹੈ।
ਠੀਕ ਹੈ ਜੀ।
ਜੇ ਇਦੋਂ ਤੁਸੀਂ ਜ਼ਿਆਦਾ ਭਜਾਓਗੇ ਵੀ ਪੱਚੀ ਪੱਚੀ ਦੇ ਨੇੜੇ ਤੇੜੇ, ਫਿਰ ਤੁਸੀਂ ਲੰਮਾ ਸਫ਼ਰ ਨਹੀਂ ਕਰ ਸਕਦੇ, ਫਿਰ ਥੱਕ ਜਾਓਗੇ।
ਹਾਂਜੀ ਹਾਂਜੀ। ਠੀਕ ਹੈ ਜੀ। ਇੱਕ ਜਿਵੇਂ ਤੁਸੀਂ ਪਿੰਡਾਂ ਦੀਆਂ ਵੀਡੀਓ ਬਣਾਉਂਦੇ ਰਹਿੰਦੇ ਹੋ, ਉਹਦੇ ਬਾਰੇ ਇੱਕ ਆਪਣੇ channel YouTube channel ਦਾ ਨਾਮ ਦੱਸ ਦਿਓ, ਸੱਜਣ ਮਿੱਤਰ ਜੁੜਿਆ ਦੇਖਣਗੇ, ਜੁੜਨਗੇ ਤੁਹਾਡੇ ਨਾਲ ਵੀ।
ਹਾਂਜੀ ਹਾਂ। ਹਾਂ, ਮੇਰਾ ਨਾਂ YouTube channel ਤੇ ਤੇ ਇੰਸਟਾ ਤੇ ਕਮਲ ਸ਼ੇਰਗੜ੍ਹ, ਤੇ ਫੇਸਬੁੱਕ ਤੇ ਹੈਗਾ ਟਰੈਵਲ ਵਿਦ ਕਮਲ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਇਹਨਾਂ ਦੀਆਂ ਵੀਡੀਓ ਤੁਸੀਂ ਜਾ ਕੇ ਦੇਖ ਸਕਦੇ ਹੋ, ਵਧੀਆ ਪਿੰਡਾਂ ਦੀਆਂ, ਉੱਧਰ ਜਿਵੇਂ ਹਰਿਆਣੇ ਦੇ ਵਿੱਚ ਜਾਂ ਜਿਵੇਂ ਇੱਧਰ ਖਨੌਰੀ ਬਾਰਡਰ ਤੇ ਜੋ ਨੇੜੇ ਲੱਗਦੇ ਪਿੰਡ ਆ, ਉਹਨਾਂ ਦੀਆਂ ਵੀਡੀਓ ਬਣਾਉਂਦੇ ਰਹਿੰਦੇ ਆ। ਤੇ ਹਾਂਜੀ।
ਹਰੇਕ ਪਿੰਡ ਦੀ ਮੈਂ ਰੀਲ ਪਾਉਣਾ ਨਾ ਤੇ ਬੜਾ ਵਧੀਆ ਰਿਸਪੌਂਸ ਆਉਂਦਾ ਹੈ।
ਠੀਕ ਹੈ ਜੀ। ਨਹੀਂ ਨਹੀਂ, ਬਹੁਤ ਵਧੀਆ ਜੀ, ਅਸੀਂ ਦੇਖਦੇ ਰਹਿੰਦੇ ਹਾਂ ਤੇ ਬਹੁਤ ਸੋਹਣਾ ਰਿਸਪੌਂਸ ਮਿਲਦਾ।
ਹਾਂਜੀ
ਤੇ ਆਪਣੇ ਕੋਲ ਸੀਗਾ ਸਕਾਟ ਦਾ ਸਾਈਕਲ ਤੇ ਬਰਗਾ ਮਾਊਂਟ ਤੇ ਆਹ ਸੱਜਣ ਮਿੱਤਰ ਨਾਲ ਪਿੰਡੋਂ। ਤੇ ਪਾਈਏ ਜੀ ਚੱਲੇ ਫਿਰ, ਚੱਲੀਏ ਪਿੰਡਾਂ ਨੂੰ, ਹੋ ਗਏ ਦਰਸ਼ਨ ਮੇਲੇ ਵਧੀਆ ਨਾ ਜੀ, ਮਹਾਰਾਜ ਕਿਰਪਾ ਕਰੇ।
ਹਾਂਜੀ। ਹਾਂ, ਚਲੋ ਚਲੋ, ਹੋਰ ਹੋ ਗਿਆ ਦਰਸ਼ਨ ਮੇਲੇ ਵਧੀਆ।
ਚਲੋ ਠੀਕ ਹੈ ਜੀ, ਧੰਨਵਾਦ ਜੀ।
ਹਾਂ ਵੀ ਜਵਾਨ, ਚੱਲੀਏ।
ਹਾਂਜੀ ਹਾਂ, ਚਲੋ ਜੀ।
ਲਓ ਜੀ, ਆਪਾਂ ਦਰਸ਼ਨ ਮੇਲੇ ਕਰਕੇ ਸਿੰਘਾਂ ਸ਼ਹੀਦਾਂ ਦੇ ਸਥਾਨ ਤੋਂ ਪਾਤੇ ਚਾਲੇ, ਨਾਲ ਮੇਰਾ ਸੱਜਣ ਮਿੱਤਰ। ਚੰਗਾ ਜੀ, ਧੰਨਵਾਦ।
ਪਤਾ ਕਿ ਹੁਣ ਬਾਹਲੀਆਂ ਗੱਲਾਂ ਕਰਾਂਗੇ, ਲੇਟ ਹੋਵਾਂਗਾ ਮੈਂ।
ਨਾ ਨਾ, ਸ਼ੁਕਰੀਆ ਜੀ, ਧੰਨਵਾਦ, ਸ਼ੁਕਰੀਆ, ਧੰਨਵਾਦ ਜੀ। ਸਹੀ ਗੱਲ ਆ ਤੁਹਾਨੂੰ ਪੰਜ, ਸਹੀ ਗੱਲ ਆ, ਅੱਧਾ ਘੰਟਾ ਪੰਜ ਪੰਜ ਮਿੰਟ ਵੀ ਸਹੀ ਆ ਜੀ, ਪੰਜ ਮਿੰਟ ਨਾਲ ਬਾਟ ਆਪਣੀ ਕਾਫੀ ਨਿਬੜ ਜਾਂਦੀ ਹੈ।
ਠੀਕ ਹੈ, ਕਿਉਂਕਿ ਅੱਠ ਵੱਜ ਜਾਣੇ ਮੈਨੂੰ ਜਾਂਦਿਆਂ ਨੂੰ। ਹਾਂ ਹਾਂ, ਕਾਫੀ ਪੰਜ ਮਿੰਟ ਨਾਲ ਤਾਂ ਤਿੰਨ ਚਾਰ ਕਿਲੋਮੀਟਰ ਨਿਕਲ ਜਾਂਦੇ ਨੇ ਫਿਰ।
ਹਾਂਜੀ ਹਾਂ, ਚਲੋ ਠੀਕ ਆ ਜੀ, ਇੱਦਾਂ ਐਵੇਂ ਹੀ।
ਚੰਗਾ ਵੀ ਛੋਟੇ। ਓਕੇ, ਕੀ ਨਾਮ ਦੱਸਿਆ ਜੀ ਤੇਰਾ? ਹਰਮਨਪ੍ਰੀਤ।
ਹਾਂਜੀ ਹਾਂ, ਠੀਕ ਆ ਜੀ।
ਠੀਕ ਹੈ ਜੀ, ਚੰਗਾ, ਵਧੀਆ ਲੱਗਿਆ ਤੁਹਾਨੂੰ ਮਿਲ ਕੇ ਵੀ।
ਨਹੀਂ, ਧੰਨਵਾਦ ਜੀ, ਸ਼ੁਕਰੀਆ, ਤੇ ਮਿਲਦੇ ਆ ਛੇਤੀ ਅੱਗੇ ਜੀ।
ਓਕੇ, ਹਾਂ ਠੀਕ ਹੈ, ਕੋਈ ਨਹੀਂ, ਛੇਤੀ ਮਿਲਦੇ ਆ ਫਿਰ।
ਠੀਕ ਆ ਜੀ, ਠੀਕ ਆ, ਠੀਕ ਆ ਜੀ, ਧੰਨਵਾਦ।
ਓਕੇ ਜੀ, ਓਕੇ।
ਸਾਨੂੰ ਵੀ ਉੱਥੇ ਰੋਕ ਲਿਆ ਸੀਗਾ ਜੀ ਮੁੰਡੇ ਨੇ।
ਡਾਈਟ ਵਧੀਆ ਹਰਮਨ ਤੇਰੀ ਹਾਂ।
ਪੂਰੀ ਵੀਰੇ ਵਧੀਆ ਹੈਗੀ,
ਪ੍ਰਸ਼ਾਦੇ ਛਕ ਕੇ ਉਦੋਂ ਬਾਅਦ ਆਪਾਂ
ਕੋਈ ਮਾੜੀ ਚੀਜ਼ ਨਹੀਂ ਖਾ।
ਮਾੜੀ ਚੀਜ਼ ਤਾਂ ਕਿੱਥੇ।
ਵਧੀਆ ਗੱਲ ਆ ਵੀਰੇ ਆਪਣੇ ਵਾਸਤੇ,
ਹੂੰ ਰਾਹ ਵੀ ਬਹੁਤ ਸੋਹਣਾ ਹਨਾ, ਕਿੰਨੇ ਸੋਹਣੇ ਦਰਖਤ ਆਲੇ ਦੁਆਲੇ, ਕਿਵੇਂ ਐਂਟਰੀ।
ਜੀ ਲੱਗਦਾ ਵੀਰੇ ਬੰਦੇ ਦਾ।
ਹਾਂ, ਆਪਾਂ ਪਹੁੰਚ ਗਏ ਪਿੰਡ ਕੰਗਣਵਾਲ। ਕੀ ਹਾਲ ਆ ਜੀ? ਠੀਕ ਠਾਕ ਹੋ? ਤੇ ਆਪਾਂ ਜਾਣਾ ਇੱਧਰ ਨੂੰ ਧਲੇਰ ਖੁਰਦ ਵੱਲ, ਧਲੇਰ ਖੁਰਦ ਤੋਂ ਬਾਅਦ ਝਨੇਰ, ਝਨੇਰ ਤੋਂ ਸੰਦੌੜ ਮਾਨਕੀ। ਲਓ ਜੀ, ਆ ਖੜੀ ਆ ਬਰਗਾ ਮਾਊਂਟ ਤੇ ਸਕਾਊਟ। ਅਸੀਂ ਪਹੁੰਚ ਗਏ ਸੰਦੌੜ। ਆਹ ਮੁੰਡਾ ਵੇਰਕਾ ਵਾਲਾ ਆਪਣੇ ਪਿੰਡ ਮਾਨਕੀ ਦਾ, ਵੇਰਕੇ ਤੇ ਪਹੁੰਚ ਗਏ। ਤੇ ਲੱਸੀਆਂ ਭਾਈ ਸਾਡੇ ਹੱਥਾਂ 'ਚ।
ਹੂੰ ਵਧੀਆ ਵੀਰੇ, ਓਕੇ।
ਕਿਵੇਂ ਆ? ਕਿਹੜੀ ਲੱਸੀ ਲੈ ਲਈ ਤਾਂ, ਮਿੱਠੀ ਕਿ?
ਮਿੱਠੀ ਲੱਸੀ ਹੈ ਵੀਰੇ,
ਆਏ ਹਾਏ, ਹਟਦਾ ਨਹੀਂ। ਕਿੱਥੇ ਚੱਲਾਂਗੇ ਦੱਸ ਪਹਿਲਾਂ,
ਤੇ ਮਰਜ਼ੀ ਲੈ ਜਾਓ। ਮਾਸਟਰ ਸਾਹਿਬ ਕਹਦੇ ਹੈ, ਮਾਸਟਰ ਸਾਹਿਬ ਕਹਦੇ
ਪੱਕੀ ਗੱਲ ਆ? ਚੱਲ ਕੋਈ ਨਾ, ਚੱਲਾਂਗੇ ਫਿਰ। ਓਕੇ,
ਚੱਲੀਏ ਹੈ, ਅੱਗੇ ਤਾਂ ਨਹੀਂ ਹੈਗੇ।
ਚੱਲ ਚੱਲ ਕਰਾ। ਪਹੁੰਚ ਗਏ ਪਿੰਡ। ਲਓ ਜੀ ਮੁੰਡੇ, ਮੁੜਦੇ ਹੋਏ ਪਹੁੰਚ ਗਏ ਮਾਨਕੀ। ਤੇ ਅੱਜ ਦੀ ਯਾਤਰਾ ਰਹੀ ਵੱਡੇ ਘੱਲੂਘਾਰਾ ਕੱਪਰਹੀੜੇ ਦੀ। ਕੋਲੇ ਸੀਗਾ ਬਰਗਾ ਮਾਊ ਸਕਾਊਟ ਦਾ।
ਹਾਂ ਵੀ ਹਾਂ, ਪਹੁੰਚ ਗਏ।
ਪਹੁੰਚ ਗਏ ਬਾਈ, ਪਹੁੰਚ ਗਏ।
ਹਾਂ ਠੀਕ ਆ ਠੀਕ ਆ, ਪਹੁੰਚ ਗਏ।
ਆ ਕੇ ਤਾਂ ਆਪਣਾ ਉਦਣੇ ਹੋਣਾ ਜਿੱਦਣੇ ਲੇਹ ਤੋਂ ਆਏ ਹਨਾ।
ਹਾਂ ਆਹ ਤਾਂ ਉਧਰ ਹਾਰ ਪੈਣਗੇ ਆਪਣੇ,
ਹੁਣ ਅਜੇ ਅਜੇ ਆਪਾਂ ਨੂੰ ਕੋਈ ਨਹੀਂ ਪੁੱਛਦਾ,
ਅਜੇ ਆਪਾਂ ਨੂੰ ਕੋਈ ਨਹੀਂ ਕਹਿੰਦਾ ਹੈਗਾ।
ਅਜੇ ਭਾਈ ਕੋਈ ਨਹੀਂ ਪੁੱਛਦਾ, ਅਜੇ ਤਾਂ ਕਹਿੰਦਾ ਵਿਹਲੇ ਨੇ।
ਉਹਨਾਂ ਦਾ ਜਦੋਂ ਇੱਥੇ ਆ ਕੇ ਫਿਰ ਫਿਰ ਤਾਂ ਹਾਰ ਹੀ ਪੈਣੇ ਤੋਂ ਸ਼ੁਰੂ ਹੋ ਜਾਣਗੇ।
ਹਾਂ, ਫੇਰ ਹਾਰ ਪੈਣੇ ਸ਼ੁਰੂ ਹੋ ਜਾਂਦਾ। ਮੁੰਡੇ ਲੇਹ ਤੋਂ ਆਇਆ ਮਾਨਕੀ ਦੇ। ਪਹੁੰਚ ਗਏ ਜੀ ਪਿੰਡ ਮਾਨਕੀ। ਲਓ ਜੀ ਮੁੰਡੇ ਪਹੁੰਚ ਗਏ ਘਰੇ ਪਿੰਡ ਮਾਨਕੀ। Akaal old cycle.
ਉਹ ਖੜਾ ਕੀ।
ਹੁਣ ਕਦੇ ਜਵਾਬ ਕਰਾਂ।
ਕਿਉਂ ਵੀ ਆੜੀ, ਕਿਵੇਂ ਆ?
ਵਧੀਆ ਵੀਰੇ, ਵਧੀਆ, ਪੂਰਾ ਸਹੀ ਰਿਹਾ।
ਸੈੱਟ ਰਿਹਾ ਸਾਈਕਲ ਵੀ?
ਪੂਰਾ ਜਮਾ। ਸਾਈਕਲ ਵੀ ਪੂਰਾ ਵਧੀਆ ਰਿਹਾ ਵੀਰੇ, ਹਾਂ।
ਚੱਲ ਠੀਕ ਆ।
ਹਾਂ, ਫੇਰ ਮੈਂ ਫੇਰ ਚੱਲਾਂਗੇ ਕੋਈ ਨਹੀਂ ਕਿਸੇ ਦਿਨ।
ਓਕੇ, ਪਹੁੰਚ ਗਈਆਂ ਗੱਡੀਆਂ ਆਪਣੀਆਂ ਬਰਗਾ ਮਾਊਂਟ ਤੇ ਸਕਾਟ। ਸਾਥ ਇਹਨਾਂ ਨੇ ਪਰਸੋਂ ਅੱਸੀ ਕਿਲੋਮੀਟਰ ਕੱਢਿਆ, ਉਦੋਂ ਵੀ ਪੂਰਾ ਦਿੱਤਾ, ਤੇ ਅੱਜ ਤੀਹ ਪੈਂਤੀ ਕਿਲੋਮੀਟਰ ਕੱਢਿਆ ਤੇ ਸਾਥ ਉਦੋਂ ਵੀ ਪੂਰਾ ਦਿੱਤਾ। ਕੋਈ ਪੈਂਚਰ ਨਹੀਂ, ਕੋਈ ਕੁਛ ਹੋਰ ਨਹੀਂ, ਕੋਈ ਆਵਾਜ਼ ਨਹੀਂ। ਤੇ ਠੀਕ ਆ ਜੀ, ਬਲੌਗ ਜ਼ਰੂਰ ਦੇਖਿਓ। ਧੰਨਵਾਦ।